ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਇਸ ਚੈਨਲ ਨਾਲ ਜੁੜੇ ਜਿਹੜੇ ਦਰਸ਼ਕ ਹੈ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਦੀ ਅਪਡੇਟ ਦਿੰਦੇ ਰਵਾਂਗੇ। ਕੱਲ ਦਾ ਜਿਹੜਾ ਕਾਲ ਸੀਗੀ ਧਰਨੇ ਦੀ, ਪੂਰੇ ਪੰਜਾਬ ਦੇ ਵਿੱਚੋਂ ਇੱਥੇ ਕੀ ਜਿਹੜਾ ਸੀਨ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਸੱਥ ਜਥੇਬੰਦੀ ਹੈ, ਜਿਹੜੀ ਵਿਦਿਆਰਥੀ ਜਥੇਬੰਦੀ ਹੈ ਸੱਥ, ਉਹਦੇ ਪ੍ਰੈਜ਼ੀਡੈਂਟ ਹੈ ਦਰਸ਼ਪ੍ਰੀਤ ਸਿੰਘ। ਅਸੀਂ ਬਾਈ ਤੋਂ ਜਾਣਦੇ ਕਿ ਕੱਲ ਦਾ ਸੀਨ ਕੀ ਰਿਹਾ, ਕਿਵੇਂ ਦਾ ਮਾਹੌਲ ਲੱਗਿਆ ਤੇ ਕਿਵੇਂ ਦਾ ਸਾਥ ਮਿਲਿਆ ਤੇ ਅਗਲੀ ਰਣਨੀਤੀ ਕੀ ਹੈ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ ਜੀ, ਕੱਲ ਦੀ ਜਿਹੜੀ ਕਾਲ ਸੀਗੀ, ਪੂਰੇ ਪੰਜਾਬ ਦੇ ਵਿੱਚੋਂ ਸਟੂਡੈਂਟ ਜਥੇਬੰਦੀਆਂ ਤੋਂ ਇਲਾਵਾ ਕਿਸਾਨ ਵੀ ਪਹੁੰਚੇ, ਹੋਰ ਵੀ ਬੁੱਧੀਜੀਵੀ ਪਹੁੰਚੇ। ਤੁਸੀਂ ਕੀ ਕਹਿਣਾ ਚਾਹੋਗੇ ਕੱਲ ਦੀ ਜਿਹੜੀ ਕਾਲ ਲੰਘੀ ਹੈ ਦਸ ਨਵੰਬਰ ਦੀ?
ਜੀ, ਮਤਲਬ ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਬੜੇ ਲੰਬੇ ਸਮੇਂ ਤੋਂ, ਮਤਲਬ ਇੱਕ ਤਾਂ ਸੈਨੇਟ ਦੀ ਮੰਗ ਸੀ ਸਾਡੀ, ਦੂਜੀ ਜਿਹੜਾ ਕੱਲ ਮਾਹੌਲ ਬਣਿਆ ਵੀ ਉਹ ਸਾਨੂੰ ਲੱਗਦਾ ਵੀ ਉਹ ਜਿਹੜੀ ਮੰਗ ਹੈ ਸੈਨੇਟ ਤੋਂ ਉੱਪਰ ਉੱਠ ਕੇ ਨਾ ਪੰਜਾਬ ਯੂਨੀਵਰਸਿਟੀ 'ਤੇ ਅਤੇ ਚੰਡੀਗੜ੍ਹ 'ਤੇ ਪੰਜਾਬ ਦੇ ਦਾਅਵੇਦਾਰ ਦਾਅਵੇ ਦੀ ਆ ਗਈ ਸੀ। ਅਤੇ ਬੜਾ ਭਰਵਾਂ ਹੁੰਗਾਰਾ ਮਿਲਿਆ ਵੀ ਜਿੱਥੇ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ 'ਚ ਆਈਆਂ, ਸਮਾਜ ਸੇਵੀ ਆਏ, ਉੱਥੇ ਮਜ਼ਦੂਰ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਟੀਚਰਾਂ ਦੀਆਂ ਜਥੇਬੰਦੀਆਂ, ਬੇਰੁਜ਼ਗਾਰਾਂ, ਵਿਦਿਆਰਥੀ ਜਥੇਬੰਦੀਆਂ ਅਤੇ ਇਹਨਾਂ ਤੋਂ ਇਲਾਵਾ ਵੀ ਜਿਹੜੇ ਆਮ ਪਿੰਡਾਂ ਦੇ ਨੌਜਵਾਨ ਨੇ ਜਾਂ ਪਿੰਡਾਂ ਦੇ ਬਜ਼ੁਰਗ ਨੇ ਵੀ ਉਹ ਵੀ ਬੜੀ ਗਿਣਤੀ ਦੇ ਵਿੱਚ ਪਹੁੰਚੇ। ਅਤੇ ਜਿਸ ਤਰੀਕੇ ਦਾ ਜਾਹੋ ਜਲਾਲ ਕੱਲ੍ਹ ਦੇਖਣ ਨੂੰ ਮਿਲਿਆ ਵੀ ਜੋ ਛੱਬੀ ਜਨਵਰੀ ਨੂੰ ਜਿਵੇਂ ਦਿੱਲੀ ਦੇ ਵਿੱਚ ਖਾਲਸਾਈ ਜਾਹੋ ਜਲਾਲ ਦੇਖਣ ਨੂੰ ਮਿਲਿਆ, ਵੀ ਉਸ ਤਰੀਕੇ ਦਾ ਇੱਥੇ ਕੱਲ੍ਹ ਮਾਹੌਲ ਸੀ। ਬੜੀ ਚੜ੍ਹਦੀ ਕਲਾ ਦੇ ਨਾਲ ਕੱਲ੍ਹ ਦੀ ਜਿਹੜੀ ਕਾਲ ਸੀ ਆਪਣੀ ਪੂਰੀ ਹੋਈ ਹੈ ਅਤੇ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਖਾਸ ਕਰ ਇੱਕ ਬੜ ਬਹੁਤ ਵੱਡੀ ਉਮੀਦ ਜਾਗੀ ਹੈ ਕਿ ਜਿਹੜੀ ਯੂਨੀਵਰਸਿਟੀ ਹੈ, ਜਿਹੜੀ ਚੰਡੀਗੜ੍ਹ ਆ, ਉਹਦੇ ਉੱਤੇ ਸਾਡਾ ਦਾਅਵਾ ਏ। ਬੜੇ ਲੰਬੇ ਸਮੇਂ ਤੋਂ ਜਿਸ ਗੱਲ ਦਾ ਕਹਿ ਲਓ ਖਲਾਅ ਪੈਦਾ ਹੋਇਆ ਵਾ ਸੀ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ, ਜਿਹੜੀ ਗੱਲ ਪੰਜਾਬ ਦੇ ਲੋਕ ਬੜੇ ਲੰਬੇ ਸਮੇਂ ਤੋਂ ਆਪ ਦੇ ਅੰਦਰ ਘੁੱਟ ਕੇ ਰੱਖੀ ਬੈਠੇ ਸੀ ਕਿ ਅਸੀਂ ਕੋਈ ਹੌਂਕਾ ਦੇਵੇ ਤੇ ਅਸੀਂ ਇਹ ਦਾਅਵਾ ਪੇਸ਼ ਕਰੀਏ ਕਿ ਚੰਡੀਗੜ੍ਹ ਸਾਡਾ ਏ, ਉਹ ਕੱਲ੍ਹ ਲੋਕਾਂ ਦਾ ਜਿਹੜਾ ਅੰਦਰੋਂ ਭਰਿਆ ਗੁਬਾਰ ਆ ਬਾਹਰ ਆਇਆ ਅਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਵੀ ਇੱਥੇ ਲੋਕਾਂ ਨੇ ਬੈਰੀਕੇਡ ਤੋੜ ਕੇ, ਪੁਲਿਸ ਪ੍ਰਸ਼ਾਸਨ ਜਿੱਥੇ ਰੋਕਦੀ ਸੀ ਉੱਥੇ ਅੜ ਕੇ, ਚਾਹੇ ਦਰਵਾਜ਼ੇ ਭੰਨ ਕੇ, ਚਾਹੇ ਕੰਧਾਂ ਟੱਪ ਕੇ, ਵੀ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਜਿਹੜਾ ਕੱਲ੍ਹ ਦੀ ਕਾਲ ਉਹਨੂੰ ਸਕਸੈਸਫੁਲ ਬਣਾਇਆ ਲੋਕਾਂ ਨੇ।
ਬਾਈ ਜੀ, ਜਿਹੜਾ ਕੰਸਟੀਟਿਊਸ਼ਨਲ ਰਾਈਟ ਆਪਣਾ ਰਾਈਟ ਟੂ ਪ੍ਰੋਟੈਸਟ, ਤੁਹਾਨੂੰ ਲੱਗਦਾ ਕਿ ਉਹਦਾ ਹੱਕ ਮਾਰਨ ਦੇ ਲਈ ਜਿਹੜੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ ਤੇ ਪੰਜਾਬ ਪੁਲਿਸ ਆ ਤੇ ਹਰਿਆਣਾ ਪੁਲਿਸ ਹੈ, ਤਿੰਨਾਂ ਨੇ ਮਿਲ ਕੇ ਥੋੜਾ ਜਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਜਿਵੇਂ ਕਿ ਆਪਾਂ I card ਵਾਲੇ ਵੀ ਦੇਖ ਰਹੇ ਸੀ ਕਿ ਹੈਵਿੰਗ ਜਿਹੜੇ I card ਸੀਗੇ ਸਟੂਡੈਂਟ, ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਖੁਦ ਇੱਥੇ ਲਾਅ ਦਾ ਵਿਦਿਆਰਥੀ ਰਿਹਾ ਪੰਜਾਬ ਯੂਨੀਵਰਸਿਟੀ 'ਚ, ਇਸ ਸਮੇਂ ਮੈਂ ਪ੍ਰੈਕਟਿਸ ਵੀ ਕਰਦਾ ਨਾਲ ਨਾਲ। ਅਤੇ ਜਿਹੜਾ ਫੰਡਾਮੈਂਟਲ ਰਾਈਟ ਹੈ ਕਨਸਟੀਟਿਊਸ਼ਨ ਆਫ ਇੰਡੀਆ ਦਿੰਦਾ ਹੈ ਸਾਨੂੰ ਵੀ ਫਰੀਲੀ ਅਸੈਂਬਲ ਹੋਣ ਦਾ, ਅਨਆਰਮਡ, ਬਿਨਾਂ ਹਥਿਆਰਾਂ ਤੋਂ ਅਸੈਂਬਲ ਹੋਣ ਦਾ, ਉਹ ਸਾਡਾ ਰਾਈਟ ਹੈ। ਕਿਤੇ ਵੀ ਦੇਸ਼ ਦੇ ਕਿਸੇ ਵੀ ਖੂੰਜੇ ਦੇ ਵਿੱਚ ਮੂਵ ਕਰਨਾ, ਜਾਣਾ, ਉਹ ਸਾਡਾ ਰਾਈਟ ਹੈ। ਕਿਸੇ ਵੀ ਤਰੀਕੇ ਦਾ ਪ੍ਰੋਟੈਸਟ ਕਰਨਾ ਸ਼ਾਂਤਮਈ, ਉਹ ਸਾਡਾ ਰਾਈਟ ਹੈ। ਜਿੱਥੇ ਕਿਤੇ ਕੋਈ ਗਲਤ ਗੱਲ ਹੁੰਦੀ ਹੈ, ਉਹ ਸਾਡਾ ਰਾਈਟ ਹੈ। ਪਰ ਵੀ ਇੱਥੇ ਬੜੇ ਲੰਬੇ ਸਮੇਂ ਤੋਂ ਅਸੀਂ ਗੱਲ ਦੇਖ ਰਹੇ ਹਾਂ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਕਿਸੇ ਵੀ ਸਮੇਂ ਜੇ ਕੋਈ ਵੀ ਜਥੇਬੰਦੀ, ਕੋਈ ਲੋਕ ਚਾਹੇ ਵਿਦਿਆਰਥੀ ਵੀ ਕਿਸੇ ਵੀ ਤਰੀਕੇ ਦੇ ਗਲਤ ਗੱਲ ਦੀ, ਗਲਤ ਪਾਲਿਸੀ ਦੀ ਵਿਰੋਧਤਾ ਕਰਦੇ ਨੇ, ਉਦੋਂ ਫਿਰ ਜਿਹੜੇ ਫੰਡਾਮੈਂਟਲ ਰਾਈਟ ਨੇ ਜਾਂ ਜਿਹੜੇ ਕਨਸਟੀਟਿਊਸ਼ਨਲ ਜਾਂ ਪੋਲੀਟੀਕਲ ਰਾਈਟ ਰਾਈਟ ਨੇ ਲੋਕਾਂ ਦੇ ਵੀ ਉਹਨੂੰ ਵਾਇਲੇਟ ਕਰਦੀ ਹੈ ਐਡਮਿਨਿਸਟ੍ਰੇਸ਼ਨ। ਵੀ ਜਿੱਥੇ ਟੈਗ ਸਾਡੇ 'ਤੇ ਲੱਗਦਾ ਏ ਕਿ ਤੁਸੀਂ ਹਿੰਸਾ ਭੜਕਾਉਂਦੇ ਹੋ, ਤੁਸੀਂ ਕਾਨੂੰਨਾਂ ਦੀ ਉਲੰਘਣਾ ਕਰਦੇ ਹੋ, ਉੱਥੇ ਇਹ ਗੱਲ ਪ੍ਰਸ਼ਾਸਨ ਵੱਲੋਂ ਦੇਖਣ ਨੂੰ ਮਿਲਦੀ ਹੈ ਵੀ ਜੇ ਚੰਡੀਗੜ੍ਹ ਚੰਡੀਗੜ੍ਹ ਦੇ ਵਿੱਚ ਹਰਿਆਣਾ ਅਤੇ ਪੰਜਾਬ ਦੀ ਪੁਲਿਸ ਡਿਪਲੋਏ ਕੀਤੀ ਗਈ ਉਹਨਾਂ ਦੀ ਜੁਰੀਡਿਕਸ਼ਨ ਤੋਂ ਬਾਹਰ ਆ ਕੇ, ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਂਟੀ ਰਾਇਟ ਜਿਹੜੀ ਫੋਰਸ ਹੁੰਦੀ ਹੈ ਉਹ ਪੰਜਾਬ ਦੀ ਡਿਪਲੋਏ ਸੀ, ਪੰਜਾਬ ਦੇ ਬਾਰਡਰਾਂ ਦੇ ਉੱਤੇ ਹਰਿਆਣੇ ਦੀ ਪੁਲਿਸ ਡਿਪਲੋਏ ਹੈ। ਵੀ ਇਹ ਗੱਲ ਦੇਖਣ ਨੂੰ ਆਈ ਹੈ ਕਿ ਹਰੇਕ ਸੂਬੇ ਦੀ ਆਪਦੀ ਇੱਕ ਜੁਰੀਡਿਕਸ਼ਨ ਹੁੰਦੀ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਦਾ ਇੱਕ ਕਾਇਦਾ ਕਾਨੂੰਨ ਹੁੰਦਾ, ਇੱਕ ਲਿਮੀਟੇਸ਼ਨ ਹੁੰਦੀ ਹੈ। ਉਹਨਾਂ ਲਿਮੀਟੇਸ਼ਨਾਂ ਨੂੰ ਟੱਪ ਕੇ ਚੰਡੀਗੜ੍ਹ ਪੁਲਿਸ ਦੇ ਨਾਲ ਹਰਿਆਣਾ ਅਤੇ ਪੰਜਾਬ ਜਿਹੜੀ ਪੁਲਿਸ ਹੈ ਵੀ ਇਹਨਾਂ ਨੇ ਇੱਥੇ ਆ ਕੇ ਕਾਨੂੰਨ ਵੀ ਭੰਗ ਕੀਤਾ ਅਤੇ ਲੋਕਾਂ ਦੇ ਉੱਤੇ ਤਸ਼ੱਦਦ ਵੀ ਕੀਤਾ ਹੈ, ਅਤੇ ਜਿਹੜੀ ਇੱਕ ਲੀਗਲ ਪ੍ਰੋਸੈਸ ਲੋਕ ਕਰਨ ਜਾ ਰਹੇ ਸੀ, ਆਪਦਾ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾ ਰਹੇ ਸੀ, ਉਹਨਾਂ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਬਾਈ ਜੀ, ਜਿਹੜਾ ਸਿਲੇਬਸ ਟੈਂਪਰਿੰਗ ਦੀ ਗੱਲ ਹੈ, ਉਹਨੂੰ ਤੁਸੀਂ ਕਿਵੇਂ ਲੈ ਕੇ ਜਾਓਗੇ, ਵਿਦਿਆਰਥੀਆਂ ਨੂੰ ਕਿਵੇਂ ਤੁਸੀਂ ਜਾਣਕਾਰੀ ਦਿਓਗੇ, ਸਿਲੇਬਸ ਟੈਂਪਰਿੰਗ ਨਾਲ ਕੀ ਪ੍ਰਭਾਵ ਪੈ ਸਕਦਾ?
ਇਹ ਗੱਲ ਦੇਖਣ ਦੀ ਹੈ ਕਿ ਜਿਹੜਾ ਐਜੂਕੇਸ਼ਨਲ ਸਿਸਟਮ ਹੈ ਪੂਰੇ ਦੇਸ਼ ਦੇ ਵਿੱਚ ਕਲੈਪਸ ਹੁੰਦਾ ਜਾ ਰਿਹਾ ਹੈ। ਵੀ ਜਿੱਥੇ ਸਰਕਾਰ ਵਨ ਐਸ ਦੀ ਪਾਲਿਸੀ ਪੂਰੇ ਦੇਸ਼ ਦੇ ਵਿੱਚ ਲਾ ਰਹੀ ਹੈ, ਉਸੇ ਤਰੀਕੇ ਦੇ ਨਾਲ ਨਿਊ ਐਜੂਕੇਸ਼ਨ ਦੋ ਹਜ਼ਾਰ ਵੀਹ ਵਰਗੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਲਾਗੂ ਕਰਕੇ ਵੀ ਕਿਸੇ ਵੀ ਖਿੱਤੇ ਦੀ ਜਿਹੜੀ ਰੀਜਨਲ ਲੈਂਗੁਏਜ ਹੈ ਉਹਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਦੇ ਕ੍ਰੈਡਿਟ ਸਕੋਰ ਘਟਾਏ ਜਾ ਰਹੇ ਨੇ, ਨੋਨ ਸਾਇੰਟੀਫਿਕ ਜਿਹੜੀਆਂ ਰਿਸਰਚਾਂ ਨੇ ਵੀ ਉਹ ਪੂਰੇ ਦੇਸ਼ ਦੇ ਵਿੱਚ ਹੋ ਰਹੀਆਂ ਨੇ। ਵੀ ਜਿੱਥੇ ਪਹਿਲਾਂ ਗੱਲ ਏ ਆਈ ਦੀ ਹੁੰਦੀ ਆ, ਡਿਜੀਟਲ ਮਾਰਕੀਟਿੰਗ ਦੀ ਹੁੰਦੀ ਹੈ, ਸਾਰੇ ਚ ਕਾਸੇ ਨੂੰ ਆਪਾਂ ਕਹਿ ਲਓ ਵੀ ਡਿਜੀਟਲ ਡਿਜੀਟਾਈਜ਼ ਕਰਨ ਦੀ ਗੱਲ ਹੁੰਦੀ ਹੈ, ਅਤੇ ਉਹਨੂੰ ਛੱਡ ਕੇ ਗਊ ਮੂਤਰ, ਗੋਬਰ ਵਰਗੇ ਉਹ ਟੋਪਿਕਾਂ 'ਤੇ ਰਿਸਰਚਾਂ ਹੋਣ ਲੱਗ ਗਈਆਂ। ਅਤੇ ਇਹ ਹੁੰਦਾ ਵੀ ਪ੍ਰੋਸੈਸ ਵੀ ਜਿਵੇਂ ਕਿਸੇ ਸਮੇਂ ਦੇ ਵਿੱਚ ਖਿਲਜੀ ਨੇ, ਅਲਾਉਦੀਨ ਖਿਲਜੀ ਨੇ ਆਪਦੇ ਜਿਹੜਾ ਪੁਰਾਣਾ ਇਤਿਹਾਸ ਸੀ ਆਪਦੇ ਉਲਟ ਦਾ, ਉਹ ਸਾਰਾ ਖਤਮ ਕਰਕੇ ਇੱਕ ਨਵਾਂ ਇਤਿਹਾਸ ਆਪਦੇ ਮਤਲਬ ਆਪਦੇ ਸਿਰੇ ਤੋਂ ਸ਼ੁਰੂ ਕੀਤਾ, ਆਪ ਨੂੰ ਹੀਰੋ ਬਣਾ ਕੇ ਸ਼ੁਰੂ ਕੀਤਾ। ਉਸੇ ਤਰੀਕੇ ਦੇ ਨਾਲ ਜਦੋਂ ਮੁਗਲ ਰਾਜ ਆਉਂਦਾ ਵੀ ਉਹਨਾਂ ਨੇ ਪੁਰਾਣਾ ਇਤਿਹਾਸ ਮਿਟਾ ਕੇ ਆਪਦਾ ਇਤਿਹਾਸ ਬਣਾਉਣਾ ਸ਼ੁਰੂ ਕੀਤਾ, ਅਤੇ ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਸਮਾਂ ਆਇਆ ਉਹ ਵੀ ਇਹ ਚੀਜ਼ ਕਰਦੇ ਨੇ। ਜਦੋਂ ਹੁਣ ਮਾਡਰਨ ਕਹਿ ਲਓ ਡਿਕਟੇਟਰਸ਼ਿਪ ਚੱਲ ਰਹੀ ਹੈ, ਉਹਦੇ ਵਿੱਚ ਵੀ ਉਹ ਲੜੀ ਚੱਲਦੀ ਆ ਰਹੀ ਹੈ। ਸੋ ਪਰ ਉਸਦੇ ਵਿੱਚ ਇਹ ਗੱਲ ਹੈ ਵੀ ਜਿੱਥੇ ਸਾਊਥ ਨੇ ਇਸ ਚੀਜ਼ ਨੂੰ ਟੈ ਰਿਟੈਲੀਏਟ ਕੀਤਾ ਹੈ, ਵੀ ਜਿੱਥੇ ਉਹਨਾਂ ਨੇ ਐਨ ਈ ਪੀ ਵਰਗੇ ਜਿਹੜੇ ਪਾਲਿਸੀਆਂ ਨੇ, ਨਵੇਂ ਕਾਨੂੰਨ ਨੇ, ਉਹਨਾਂ ਨੂੰ ਲਾਗੂ ਨਹੀਂ ਹੋਣ ਦਿੱਤਾ। ਪਰ ਸਾਡੀ ਤਰਾਸਦੀ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਐਕਸ ਐਕਸਪੈਰੀਮੈਂਟਲ ਸਟੇਟ ਬਣ ਕੇ ਉਹ ਚੀਜ਼ਾਂ ਆਈਆਂ ਨੇ ਇੱਥੇ, ਅਤੇ ਪਰ ਉਹਨਾਂ ਦਾ ਵੀ ਡਟ ਕੇ ਵਿਰੋਧ ਕਰਾਂਗੇ ਅਸੀਂ। ਵੀ ਜਿਹੜੀਆਂ ਚੀਜ਼ਾਂ ਜਿਹੜੇ ਆ ਬੱਚਿਆਂ ਦੀ ਮੋਬਿਲਾਈਜੇਸ਼ਨ ਹੁੰਦੀ ਹੈ, ਬੱਚਿਆਂ ਨੂੰ ਕਿਸੇ ਇੱਕ ਪਲੇਟਫਾਰਮ 'ਤੇ ਇਕੱਠਾ ਕਰਨਾ ਹੁੰਦਾ ਹੈ, ਸਿਰਫ ਐਜੂਕੇਸ਼ਨਲ ਬੇਸਿਸ 'ਤੇ ਨਹੀਂ, ਸੋਸ਼ਲੀ ਵੀ ਚਾਹੀਦੇ ਆ, ਪੋਲੀਟੀਕਲੀ ਵੀ ਅਵੇਅਰ ਚਾਹੀਦੇ ਨੇ ਬੱਚੇ, ਕਲਚਰਲੀ ਵੀ ਚਾਹੀਦੇ ਨੇ, ਇਕਨੋਮਿਕਲੀ, ਹਰੇਕ ਪਾਸੇ ਨੂੰ, ਅਤੇ ਉਹਦੀ ਸਾਡੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਜਾਰੀ ਰਹੂਗੀ।
ਬਾਈ ਜੀ, ਤੁਹਾਨੂੰ ਰਾਜਨੀਤਿਕ ਪਾਰਟੀਆਂ ਤੋਂ ਕੋਈ ਉਮੀਦ ਹੈ? ਕਿਉਂਕਿ ਤੁਸੀਂ ਲਾਅ ਦੇ ਸਟੂਡੈਂਟ ਹੋ, ਤੁਹਾਨੂੰ ਲਾਅ ਬਾਰੇ ਵੀ ਪਤਾ ਹੈ ਕਿ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਤੋਂ ਬਾਅਦ ਇੰਟਰ ਸਟੇਟ ਬਾਡੀ ਕਾਰਪੋਰੇਸ਼ਨ ਸੀਗੀ, ਉਹਨੂੰ ਸਟੇਟ ਬਾਡੀ ਕਾਰਪੋਰੇਸ਼ਨ ਬਣਾਉਣ ਦੇ ਵਿੱਚ ਦਿੱਕਤਾਂ ਕੀ ਹੈ? ਜਾਂ ਐਫਰਟ ਹੀ ਨਹੀਂ ਕੀਤੀ ਪੰਜਾਬ ਗਵਰਨਮੈਂਟ ਨੇ? ਸੈਂਟਰ ਨੇ ਤਾਂ ਕਰਨੀ ਕੀ ਹੈ, ਦੇਖੋ ਉਹ ਤਾਂ ਇਹਨੂੰ ਨੱਪਣਾ ਹੀ ਚਾਹੁੰਦੇ ਆ।
ਇਹ ਨਾ ਮਤਲਬ ਆਪਾਂ ਕਿਸੇ ਇੱਕ ਸਰਕਾਰ ਦੇ ਸਿਰ 'ਤੇ ਵੀ ਨਾ ਇਲਜ਼ਾਮ ਲਾ ਸਕਦੇ। ਇਹ ਜਿੰਨੀਆਂ ਸਰਕਾਰਾਂ ਰਹੀਆਂ ਨੇ, ਚਾਹੇ ਉਹ ਅਕਾਲੀ ਦਲ ਦੀ ਰਹੀ ਹੋਵੇ, ਕਾਂਗਰਸ ਦੇ ਸਮੇਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦਾ ਵੀ ਆਉਂਦਾ ਏ, ਉਸ ਤੋਂ ਬਾਅਦ ਨਿਊ ਐਜੂਕੇਸ਼ਨ ਪਾਲਿਸੀ ਵੀ ਲਾਗੂ ਹੁੰਦੀ ਹੈ, ਉਸ ਤੋਂ ਬਾਅਦ ਸੈਂਟਰਲਾਈਜ਼ੇ ਸੈਂਟਰਲਾਈਜੇਸ਼ਨ ਦੀ ਵੀ ਗੱਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲਦੀ ਹੈ। ਅਤੇ ਗੱਲ ਰਹੀ ਵੀ ਇੰਟਰਸਟੇਟ ਬਾਡੀ ਕਾਰਪੋਰੇਟ ਤੋਂ ਹਕ- ਹਟਾ ਕੇ ਵੀ ਇਹਨੂੰ ਸਟੇਟ ਯੂਨੀਵਰਸਿਟੀ ਕਿਸ ਤਰੀਕੇ ਦੇ ਨਾਲ, ਵੀ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੁੰਦੀ ਹੈ, ਉਦੋਂ ਚਾਰ ਵੱਡੀਆਂ ਯੂਨੀਵਰਸਿਟੀਆਂ 'ਚੋਂ ਚੌਥੇ ਨੰਬਰ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਸੀ। ਇਸ ਤੋਂ ਇਲਾਵਾ ਇਲਾਹਾਬਾਦ, ਬੰਬੇ, ਮਦਰਾਸ ਦੀ ਜਿਹੜੀਆਂ ਯੂਨੀਵਰਸਿਟੀਆਂ ਹੋਈਆਂ ਨੇ, ਉਹ ਵਿਧਾਨ ਸਭਾ ਨੇ ਆਪਦਾ ਬਿੱਲ ਪਾਸ ਕਰਕੇ ਵੀ ਉਹਨੂੰ ਵੀ ਸਟੇਟ ਯੂਨੀਵਰਸਿਟੀਆਂ ਜਿਹੜਾ ਐਲਾਨਿਆ ਹੈ ਇੰਟਰਸਟੇਟ ਬਾਡੀ ਕਾਰਪੋਰੇਟ ਤੋਂ ਹਟਾ ਕੇ। ਵੀ ਜਦੋਂ ਕਿਸੇ ਸਮੇਂ ਜਿਹੜਾ ਪੰਜਾਬ ਯੂਨੀਵਰਸਿਟੀ ਐਕਟ ਹੈ ਉੱਨੀ ਸੌ ਸੰਤਾਲੀ ਦਾ, ਉਹਦਾ ਜਿਹੜਾ ਸੈਕਸ਼ਨ ਟੂ ਇੰਟਰਪ੍ਰੀਟੇਸ਼ਨ ਕਲੌਜ਼ ਹੁੰਦਾ ਜਿਹੜਾ, ਉਸ ਦੇ ਵਿੱਚ ਜਿਹੜੀ ਸਟੇਟ ਦੀ ਡੈਫੀਨੇਸ਼ਨ ਇੰਟਰਪ੍ਰੀਟੇਸ਼ਨ ਕੀਤੀ ਗਈ ਹੈ, ਉਹ ਸਟੇਟ ਮਤਲਬ ਗਵਰਨਮੈਂਟ ਨੂੰ, ਗਵਰਨਮੈਂਟ ਮੀਨਸ ਪੰਜਾਬ ਗਵਰਨਮੈਂਟ ਕਰਿਆ, ਪਰ ਉਸ ਤੋਂ ਬਾਅਦ ਹੇਰਾਫੇਰੀ ਕਰਕੇ ਰੀਜਨਲ ਐਕਟ ਗਾਇਬ ਕਰਕੇ ਵੀ ਉੱਥੇ ਉਹਦੀ ਬਜਾਏ ਗਵਰਨਮੈਂਟ ਮੀਨਸ ਸੈਂਟਰ ਗਵਰਨਮੈਂਟ ਕਰਤਾ, ਵੀ ਕਿਸੇ ਵੀ ਤਰੀਕੇ ਦਾ ਜਿਹੜਾ ਡਿਸੀਜਨ ਹੈ ਵੀ ਉਹ ਸੈਂਟਰ ਗਵਰਨਮੈਂਟ ਕਰੂਗੀ। ਇਸ ਯੂਨੀਵਰਸਿਟੀ ਦਾ ਜਿਹੜਾ ਚਾਂਸਲਰ ਹੈ, ਗਵਰਨਰ ਤੋਂ ਹਟਾ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਕਰ ਦੇਣਾ। ਇੱਕੋ ਇੱਕ ਯੂਨੀਵਰਸਿਟੀ ਹੈ ਪੰਜਾਬ ਦੀ, ਜਿੰਨੀਆਂ ਹੋਰ ਯੂਨੀਵਰਸਿਟੀ ਨੇ, ਚਾਹੇ ਜੀ ਐਨ ਡੀ ਹੋਵੇ, ਚਾਹੇ ਪਟਿਆਲਾ ਯੂਨੀਵਰਸਿਟੀ ਹੋਵੇ, ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਹੋਵੇ, ਵੀ ਉਹਨਾਂ ਸਾਰਿਆਂ ਦੇ ਜਿਹੜੇ ਚਾਂਸਲਰ ਨੇ ਵੀ ਉਹ ਗਵਰਨਰ ਆਫ ਪੰਜਾਬ ਹੈ। ਪਰ ਇੱਕੋ ਇਹੋ ਜਿਹੀ ਯੂਨੀਵਰਸਿਟੀ ਹੈ ਵੀ ਜਿਹਦਾ ਗਵਰਨਰ ਹੈ ਜਿਹੜਾ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਜਿਹੜਾ ਚਾਂਸਲਰ ਹੈ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ। ਸੋ ਇਹ ਜਿਹੜੀ ਗੱਲ ਹੈ, ਇਹ ਇੱਕ ਪੋਲੀਟੀਕਲ ਡਿਸੀਜਨ ਹੈ, ਇਹ ਸਰਕਾਰਾਂ ਦੇ ਹੱਥ ਚੀਜ਼ ਹੈ। ਜੇ ਇਹਨੂੰ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਇਹ ਗੱਲ ਕਰੇ ਕਿ ਅਸੀਂ ਹਾਈ ਕੋਰਟ ਮੂਵ ਕਰਾਂਗੇ, ਸੋ ਉਹਦੇ ਵਿੱਚ ਇਹ ਹੈ ਕਿ ਪਿਛਲੇ ਸਾਲ ਦਾ ਤਿੰਨ ਜਿਹੜੀਆਂ ਰਿਟ ਪਟੀਸ਼ਨਾਂ ਨੇ ਉਹ ਪਹਿਲਾਂ ਪੈ ਚੁੱਕੀਆਂ ਨੇ ਸੈਨੇਟ ਨੂੰ ਲੈ ਕੇ, ਅਤੇ ਪੋਲੀਟੀਕਲੀ ਇੱਕ ਰੂਲਿੰਗ ਪਾਰਟੀ ਦੇ ਵਿੱਚ ਬੈਠ ਕੇ ਕਿਸੇ ਸਟੇਟ ਦੇ ਸੀ ਐਮ ਹੋ ਕੇ ਇਹੋ ਜਿਹੀਆਂ ਗੱਲਾਂ ਆਉਣੀਆਂ ਕਿ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ, ਉਹ ਬੜੀ ਮੈਂ ਕਹਿੰਦਾ ਵੀ ਕਿਸੇ ਸਿੱਟੇ ਦੀ ਗੱਲ ਨਹੀਂ, ਵੀ ਉਹ ਇੱਕ ਪਾਵਰ ਨੂੰ ਯੂਜ਼ ਨਾ ਕਰਨਾ ਜਾਂ ਉਸ ਕੁਰਸੀ ਦੀ ਪਾਵਰ ਨੂੰ ਨਾ ਸਮਝਣ ਵਾਲੀ ਗੱਲ ਹੈ।
ਸਰ, ਹੋਰ ਕੀ ਕਰਨਾ ਚਾਹੀਦਾ ਫਿਰ?
ਇਹਦੇ ਵਿੱਚ ਜਿਹੜਾ ਵਿਧਾਨ ਸਭਾ ਇਹ ਮਤਾ ਪਾਸ ਕਰੇ ਕਿ ਜਿਹੜੀ ਯੂਨੀਵਰਸਿਟੀ ਹੈ ਇਹਨੂੰ ਇੰਟਰਸਟੇਟ ਬਾਡੀ ਕਾਰਪੋਰੇਟ ਹਟਾ ਕੇ ਅਸੀਂ ਸਟੇਟ ਯੂਨੀਵਰਸਿਟੀ ਬਣਾਵਾਂਗੇ, ਜਿਹੜਾ ਇਹਦਾ ਬਣਦਾ ਬਜਟ ਹੈ ਵੀ ਅਸੀਂ ਫਾਈਨੈਂਸ਼ੀਅਲੀ ਇਸ ਚੀਜ਼ ਨੂੰ ਚੱਕਾਂਗੇ ਕਿ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਏਡ ਕਰਾਂਗੇ ਕੰਪਲੀਟਲੀ, ਵੀ ਅਸੀਂ ਸੈਂਟਰ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ 'ਤੇ ਕਹਿ ਲਓ ਵੀ ਉਹਨਾਂ ਦੇ ਸਪੋਰਟ 'ਤੇ ਨਹੀਂ, ਅਸੀਂ ਉਹਨਾਂ ਦੇ ਆਸਰੇ ਨਹੀਂ ਬੈਠੇ। ਵੀ ਜੇ ਹਿਮਾਚਲ ਆਪ ਦਾ ਇੱਥੋਂ ਐਫੀਲੀਏਸ਼ਨ ਵਾਪਸ ਲੈ ਸਕਦਾ, ਜੇ ਬੰਸੀ ਲਾਲ ਦੀ ਸਰਕਾਰ ਵੇਲੇ ਹਰਿਆਣਾ ਆਪ ਦਾ ਜਿਹੜਾ ਐਫੀਲੀਏਸ਼ਨ ਹੈ ਵਾਪਸ ਲੈ ਕੇ ਸ਼ਿਮਲਾ ਯੂਨੀਵਰਸਿਟੀ ਅਤੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਕੇ ਉਹਨੂੰ ਰਨ ਕਰ ਸਕਦਾ, ਤਾਂ ਪੰਜਾਬ ਪੰਜਾਬ ਸਰਕਾਰ ਵੀ ਪੰਜਾਬ ਇਸ ਯੂਨੀਵਰਸਿਟੀ ਨੂੰ ਰਨ ਕਰ ਸਕਦਾ। ਸੋ ਇਹ ਮਤਾ ਪਾਸ ਹੋਵੇ ਵਿਧਾਨ ਸਭਾ ਦੇ ਵਿੱਚ ਕਿ ਜਿਹੜੀ ਇਹ ਇੰਟਰਸਟੇਟ ਬਾਡੀ ਕਾਰਪੋਰੇਟ ਹੈ ਇਹਨੂੰ ਹਟਾ ਕੇ ਇਹਨੂੰ ਸਟੇਟ ਯੂਨੀਵਰਸਿਟੀ ਬਣਾਉਣਾ ਹੈ, ਅਤੇ ਪਾਰਲੀਮੈਂਟ ਦੇ ਵਿੱਚ ਜਿੰਨੇ ਇੱਥੋਂ ਦੇ ਨੁਮਾਇੰਦੇ ਨੇ, ਚਾਹੇ ਉਹ ਰਾਜ ਸਭਾ ਦੇ ਮੈਂਬਰ ਹੋਣ ਚਾਹੇ ਲੋਕ ਸਭਾ ਦੇ ਮੈਂਬਰ ਹੋਣ, ਵੀ ਤੇਰ੍ਹਾਂ ਅਤੇ ਪੰਜ ਦੀ ਗਿਣਤੀ ਅਠਾਰਾਂ ਦੀ ਗਿਣਤੀ ਹੈ, ਵੀ ਉਹ ਆ ਪਾਰਲੀਮੈਂਟ ਦੇ ਵਿੱਚ ਮਤਾ ਪਾਵੇ ਅਤੇ ਮਤਾ ਪਾਸ ਕਰੇ ਸੋ ਇਸ ਤਰੀਕੇ ਦੇ ਨਾਲ ਜਿਹੜੀ ਯੂਨੀਵਰਸਿਟੀ ਆ, ਉਹ ਸੈਂਟਰਲਾਈਜ਼ ਹੋਣ ਤੋਂ ਵੀ ਬਚੂਗੀ, ਸੈਫਰਨਾਈਜ਼ ਹੋਣ ਤੋਂ ਵੀ ਬਚੂਗੀ ਅਤੇ ਪ੍ਰਾਈਵੇਟਾਈਜ਼ ਹੋਣ ਤੋਂ ਵੀ ਬਚੂਗੀ। ਅਤੇ ਵੱਡੀ ਗੱਲ ਸਭ ਤੋਂ ਗੱਲ ਕੀ ਹੈ ਵੀ ਜਿਹੜਾ ਦਾਅਵਾ ਪੰਜਾਬ ਇਸ ਯੂਨੀਵਰਸਿਟੀ ਦੇ ਉੱਤੇ ਰੱਖਦਾ ਹੈ, ਆਪਦੀ ਰਾਜਧਾਨੀ ਦੇ ਉੱਤੇ ਰੱਖਦਾ, ਉਹਦਾ ਵੀ ਬਚਾਅ ਰਹਿ ਜਾਊਗਾ।
ਸਰ, ਹੁਣ ਲਾਸਟ ਸਵਾਲ ਮੇਰਾ ਇਹ ਹੈ ਕਿ ਜਿਹੜਾ ਐਜੀਟੇਸ਼ਨ ਆ ਤੁਹਾਡਾ, ਇਹਦੀ ਅਗਲੀ ਰੂਪਰੇਖਾ ਕੀ ਹੈ ਜੀ?
ਮਤਲਬ ਸਾਡਾ ਸਭ ਤੋਂ ਪਹਿਲੀ ਗੱਲ ਹੈ ਵੀ ਜਿਹੜਾ ਪ੍ਰੋਟੈਸਟ ਹੈ ਵੀ ਇਹ ਪੂਰੇ ਤਰੀਕੇ ਦੇ ਨਾਲ ਕੰਪਲੀਟਲੀ ਸ਼ਾਂਤਮਈ ਪ੍ਰੋਟੈਸਟ ਹੈ ਸਾਡਾ, ਵੀ ਜਦੋਂ ਤੱਕ ਸਾਡੀ ਜਿਹੜੀ ਮੁੱਖ ਮੰਗ ਹੈ ਸੈਨੇਟ ਚੋਣਾਂ ਦੀ ਜਿਹੜਾ ਸ਼ਡਿਊਲ ਆਉਣਾ, ਉਦੋਂ ਤੱਕ ਨਿਰੰਤਰ ਜਾਰੀ ਰਹੂਗਾ। ਵੀ ਜਿਹੜੀ ਗੱਲ ਆ ਰਹੀ ਹੈ ਕਿ ਇੱਕ ਦੋ ਦਿਨ 'ਚ ਸ਼ਾਇਦ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਜੇ ਨਹੀਂ ਹੁੰਦਾ ਫਿਰ ਅਸੀਂ ਇਸ ਤੋਂ ਵੀ ਕੱਲ੍ਹ ਦੀ ਦਸ ਨਵੰਬਰ ਦੀ ਕਾਲ ਨਾਲੋਂ ਵੀ ਵੱਡੀ ਕਾਲ ਦੇਵਾਂਗੇ। ਅਤੇ ਜਿਹੜਾ ਅਗਲਾ ਜਿਹੜਾ ਸਾਡਾ ਫਾਈਨਲ ਸਟੈਪ ਹੈ ਵੀ ਇਸ ਯੂਨੀਵਰਸਿਟੀ ਦੀ ਜਿਹੜੀ ਬਾਰ-ਬਾਰ ਸੈਨੇਟ ਦੀ ਜਾਂ ਹੋਰ ਸਮੱਸਿਆਵਾਂ ਆਉਂਦੀਆਂ ਨੇ ਸੈਂਟਰਲਾਈਜ਼ ਕਰਨ ਦਾ, ਇਹਦਾ ਪੱਕਾ ਹੱਲ ਹੱਲ ਵੱਲ ਵਧਾਂਗੇ। ਵੀ ਜਿਹੜੀ ਦਾਅਵੇਦਾਰੀ ਪੰਜਾਬ ਦੀ ਹੈ ਇਸ ਯੂਨੀਵਰਸਿਟੀ ਦੇ ਉੱਤੇ, ਹੋਮ ਮਿਨਿਸਟਰ ਹੀ ਆਪ ਦੀ ਇੱਕ ਮੀਟਿੰਗ ਦੇ ਵਿੱਚ ਕਹਿੰਦੇ ਨੇ, ਮਿੰਟਸ ਆਫ ਮੀਟਿੰਗ ਨੇ, ਕਿ Punjab is the successor state to this university, ਮਤਲਬ ਪੰਜਾਬ ਹੀ ਇਹਦਾ ਜਿਹੜਾ ਦਾਅਵਾ ਰੱਖਦਾ। ਅਸੀਂ ਉਸ ਗੱਲ ਵੱਲ ਵਧਾਂਗੇ। ਉਹ ਤੋਂ ਵੱਡਾ ਜਿਹੜਾ ਸੋਲਿਊਸ਼ਨ ਹੈ ਵੀ ਜਿਹੜੀ ਚੰਡੀਗੜ੍ਹ ਦੀ ਆਪਦੀ ਰਾਜਧਾਨੀ ਦੀ ਲੜਾਈ, ਅਸੀਂ ਉਹ ਲੜਾਂਗੇ ਅਤੇ ਇਸ ਯੂਨੀਵਰਸਿਟੀ ਨੂੰ ਅਸੀਂ ਸਟੇਟ ਯੂਨੀਵਰਸਿਟੀ ਬਣਾ ਕੇ ਹਟਾਂਗੇ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਇੱਥੇ ਆਉਣ ਲਈ।
ਠੀਕ ਹੈ ਸਰ, thank you.